ਸੱਜਣੋ, ਇੱਕ ਵੀਡੀਓ ਤੁਹਾਨੂੰ ਵਿਖਾਉਣ ਲੱਗੇ ਜਿਹੜੀ ਵਲਟੋਹੇ ਆ, ਫੂਲੇ ਕੋਲੇ ਇੱਕ ਹਾਥੀ ਫੋਰ ਸੇਲ ਵਿਕਾਊ, ਮਹਿੰਦਰਾ ਕੰਪਨੀ ਵਾਲਿਆਂ ਦਾ ਸੱਜਣੋ। ਬਾਕੀ ਜਿਹੜਾ ਭਰਾ ਖਰੀਦਦਾ ਉਹਨੇ ਆਪ ਤਸੱਲੀ ਕਰਨੀ ਆ। ਤੇ ਨੰਬਰ ਚੱਲ ਰਿਹਾ ਤੁਹਾਡੇ ਸਾਹਮਣੇ, ਅੰਮ੍ਰਿਤਸਰ ਦਾ ਨੰਬਰ ਆ ਪੀ ਬੀ ਜ਼ੀਰੋ ਟੂ ਅੱਗੇ। ਬਾਕੀ ਵੀਰ ਇਹਦੇ ਤੇ ਕੰਮ ਕਰਦਾ ਰਿਹਾ, ਬਾਕੀ ਕਾਗਜ਼ ਪੱਤਰ ਕੰਪਲੀਟ ਆ। ਬਾਕੀ ਡਿਟੇਲ ਆਪਾਂ ਸਾਰੀ ਭਰਾ ਤੋਂ ਲਵਾਂਗੇ। ਮਗਰਲੀ ਜੋੜੀ ਬਿਲਕੁਲ ਓਕੇ ਰਿਪੋਰਟ, ਨਵੀਂ ਐਮ ਆਰ ਐਫ ਦੀ ਲਾਈ ਆ ਭਰਾ ਨੇ। ਆਜੋ, ਇਹਦੀ ਜਾਣਕਾਰੀ ਮੈਂ ਤੁਹਾਨੂੰ ਵੀਰ ਤੋਂ ਲੈ ਕੇ ਦੱਸਦਾ। ਫਰਸ਼ ਓਕੇ ਆ, ਤੁਸੀਂ ਵੇਖ ਲਿਓ ਭਾਵਾਂ, ਕਿਉਂਕਿ ਪੈਸੇ ਲਾਉਣੇ ਕੋਲੇ ਆ ਕੇ, ਐਨ ਓਕੇ ਰਿਪੋਰਟ ਆ। ਆਜੋ, ਇਹਦੀ ਜਿਹੜੀ ਬਾਕੀ ਰਹਿੰਦੀ ਜਾਣਕਾਰੀ ਉਹ ਭਰਾ ਤੋਂ ਲੈਨੇ ਆਪਾਂ। ਵਿੱਚੋਂ ਵੀ ਸੱਜਣੋ ਗੱਡੀ ਸਾਫ਼ ਆ, ਬਾਕੀ ਵੇਖਿਓ ਆ ਕੇ। ਆਹ ਖਾਂ ਫੂਲਾ ਸਿਆਂ ਇੱਥੇ। ਫੂਲੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਇਹ ਆਪਣਾ ਗੱਡੀ ਵਿਕਾਊ ਆ?
ਹਾਂਜੀ ਹਾਂਜੀ।
ਇਹਦਾ ਪਹਿਲਾਂ ਸਟਾਰਟ ਕਰੀਏ ਤਾਂ ਮਾਡਲ ਕਿਹੜਾ?
ਇਹ ਵੀਰ ਜੀ ਅਠਾਰਾਂ ਮਾਡਲ ਆ।
ਠੀਕ ਆ।
ਹਾਂਜੀ, ਤੇ ਪਹਿਲੇ ਨਾਂ ਤੇ ਆ।
ਤੇ ਪਹਿਲੇ ਨਾਂ ਤੇ ਆ, ਕਾਗਜ਼ ਪੱਤਰ ਕੰਪਲੀਟ ਆ?
ਹਾਂਜੀ। ਕਾਗਜ਼ ਪੱਤਰ ਵੀਰ ਜੀ ਓਕੇ ਆ, ਚਿੱਪ ਵਾਲੀ ਜਿਹੜੀ ਆ ਆਰਸੀ ਇਹਦੀ।
ਠੀਕ ਆ, ਓਕੇ ਰਿਪੋਰਟ ਜਮਾ ਹਨਾ, ਐਨ ਰੀਜ਼ਨ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ,
ਕੋਈ ਇਹਦੇ ਤੇ ਲੋਨ ਨਹੀਂ ਹੈਗਾ। ਹਾਂਜੀ, ਬੈਟਰੀ ਇਹਦੀ ਨਵੀਂ ਲੱਗੀ ਆ।
ਠੀਕ ਆ।
ਹਾਂਜੀ
ਤੇ ਮਗਰਲੀ ਜੋੜੀ ਵੀ ਨਵੀਂ?
ਹਾਂਜੀ ਹਾਂਜੀ। ਮਗਰ ਦੀ ਜੋੜੀ ਵੀ ਚਲੋ ਪੰਜਾਹ ਕੁ ਪੈਸੇ ਹੈਗੀ ਆ, ਕੰਮ ਦਿੰਦੀ ਆ ਜੇ, ਆਪਾਂ ਨਵੀਂ ਤੇ ਨਹੀਂ ਆਪਾਂ ਕਹਿ ਸਕਦੇ, ਪੰਜਾਹ ਸੱਠ ਪੈਸੇ ਯਾਨੀ ਕਿ ਛੇ ਮਹੀਨੇ ਕੱਢਦੀ ਆ ਜੀ।
ਠੀਕ ਆ, ਹਾਂ ਵੱਧ ਹੀ ਕੱਢ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਗੇਅਰ ਗੂਰ ਇੰਜਨ ਦੀ ਓਕੇ ਜਮਾ,
ਇੰਜਨ ਗੇਅਰ ਦੀ ਵੀਰ ਜੀ ਓਕੇ ਆ।
ਚੱਲਦੀ ਐਨ ਟਾਪੋ ਟਾਪ, ਬਾਕੀ ਕੰਮ ਕਰਦੇ ਹੀ ਆਪਾਂ ਹਨਾ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ। ਹਾਂਜੀ ਹਾਂਜੀ ਹਾਂਜੀ, ਕਾਗਜ਼ ਓਕੇ ਆ ਜੀ।
ਤੇ ਕਾਗਜ਼ ਪੱਤਰ ਕੰਪਲੀਟ ਓਕੇ ਆ ਜਮਾ। ਤੇ ਰੇਟ ਇਹਦਾ?
ਹਾਂਜੀ। ਰੇਟ ਵੀਰ ਜੀ ਆਪਾਂ ਇੱਕ ਸੱਠ ਦੀ ਦੇ ਦੇਣੀ ਐਤਕੀ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਉਹਦੇ ਚੋਂ
ਉਹਦੇ ਵਿੱਚੋਂ ਜ਼ਰੂਰ ਮਾਨਤਾਨ ਕਰਾਂਗੇ, ਛੋਟ ਛੱਪਾ ਕਰਾਂਗੇ, ਜਿਹੜਾ ਕੋਈ ਵੀਰ ਭਰਾ ਦੂਰੋਂ ਦਰੇਡਿਓਂ ਆਉਂਦਾ।
ਠੀਕ ਆ, ਹਾਂ ਇੱਕ ਸੱਠ ਚੋਂ ਮਾਨਤਾਨ ਕਰਾਂਗੇ।
ਹਾਂਜੀ
ਬਾਕੀ ਓਕੇ ਰਿਪੋਰਟ ਆ ਜਮਾ ਹਨਾ।
ਹਾਂਜੀ ਹਾਂਜੀ
ਇਹ ਮੇਰੇ ਹਿਸਾਬ ਨਾਲ ਪ੍ਰੈਸ਼ਰ ਤੇ ਹੋਊ ਜਾਂ ਵੱਧ ਹਨਾ, ਸਟੀਅਰਨ ਵੀ ਠੀਕ ਆ, ਓਕੇ ਰਿਪੋਰਟ।
ਹਾਂਜੀ ਹਾਂਜੀ, ਪ੍ਰੈਸ਼ਰ ਤੇ ਹੈ ਜੀ। ਹਾਂਜੀ ਹਾਂਜੀ।
ਗੇਅਰ ਆ ਗਏ ਇਹਦੇ ਪੰਜ ਛੇ,
ਇਹ ਨਹੀਂ, ਇਹ ਪੰਜ। ਹਾਂਜੀ ਹਾਂਜੀ।
ਗਾਂਹ ਵਾਲੇ ਪੰਜ ਹੋ ਗਏ, ਛੇਵਾਂ ਬੈਕ।
ਨਹੀਂ ਨਹੀਂ, ਇਹਦਾ ਨਾ ਪੰਜਾਂ ਗੇਅਰਾਂ ਵਾਲੀ ਏ।
ਠੀਕ ਆ ਇਹਦਾ।
ਹਾਂਜੀ, ਉਹ ਲੀਵਰ ਲੱਗਾ ਹੋਰ, ਬਾਕੀ ਗੇਅਰਾਂ ਪੰਜਾਂ ਵਾਲੀ ਏ।
ਅੱਛਾ, ਗੇਅਰ ਪੰਜ ਹੀ ਹੈ, ਚੌਥਾ ਟਾਪ ਆ, ਪੰਜਵਾਂ ਬੈਕ ਆ।
ਹਾਂਜੀ ਹਾਂਜੀ ਹਾਂਜੀ, ਪੰਜਵਾਂ ਬੈਗ।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ। ਫੇਰ ਇੱਕ ਵਾਰੀ ਤੁਹਾਨੂੰ ਮੈਂ ਕੈਮਰੇ ਤੇ ਗੱਡੀ ਸਾਰੀ ਖੜੀ ਜਿਹੜੀ ਵਿਖਾ ਦਿਆਂ ਸੱਜਣੋ।
ਬਾਕੀ ਡਾਲਾ ਫਰਸ਼ ਵੀ ਨਵਾਂ ਲੱਗਾ ਏ ਮਗਰ।
ਡਾਲਾ ਫਰਸ਼ ਵੀ ਵੀਰ ਕਹਿੰਦਾ ਤੁਹਾਨੂੰ ਮੈਂ ਪਹਿਲਾਂ ਹੀ ਚੈੱਕ ਕਰਾਤਾ ਵੀ ਨਵਾਂ ਲੱਗਾ।
ਹਾਂਜੀ
ਤੇ ਸੱਠ ਚੋਂ ਪਿਆਰ ਮੁਹੱਬਤ ਹੋ ਜਾਣਾ ਹਨਾ, ਇੱਕ ਸੱਠ ਚੋਂ ਪਿਆਰ ਮੁਹੱਬਤ।
ਹਾਂਜੀ ਹਾਂਜੀ, ਜ਼ਰੂਰ ਵੀਰ ਜੀ। ਹਾਂਜੀ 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 ਹਾਂਜੀ।
ਧੰਨਵਾਦ ਫੂਲੇ ਵੀਰੇ ਜਾਣਕਾਰੀ ਦਿੱਤੀ ਹਨਾ।